ਛੋਟੇ ਸਾਹਿਬਜ਼ਾਦੇ ਵੈਲਫੇਅਰ ਸੁਸਾਇਟੀ ਸੇਖਾ ਅਤੇ ਸਰਜੀਤਪੁਰਾ ਕੋਠੇ ਵੱਲੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਸੇਖਾ ਵਿਖੇ 28 ਮਾਰਚ 2024 ਨੂੰ ਇੱਕ ਅੱਖਾਂ ਦਾ ਵਿਸ਼ਾਲ ਭਾਰੀ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ 1000 ਦੇ ਕਰੀਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ 160 ਦੇ ਕਰੀਬ ਮਰੀਜ਼ਾਂ ਦੇ ਅੱਖਾਂ ਵਿੱਚ ਲੈਂਜ ਪਾਏ ਗਏ। ਅੱਜ ਇੱਕ ਵਾਰ ਫੇਰ ਦੁਬਾਰਾ ਸੁਸਾਇਟੀ ਦੇ ਯਤਨਾਂ ਸਦਕਾ ਡਾਕਟਰਾਂ ਦੀ ਟੀਮ ਪਿੰਡ ਸੇਖਾ ਵਿਖੇ ਬੁਲਾਈ ਗਈ, ਜਿਹੜੇ ਮਰੀਜ਼ਾਂ ਦੇ ਅੱਖਾਂ ਦੇ ਕੈਂਪ ਸਮੇਂ ਅੱਖਾਂ ਵਿੱਚ ਲੈਂਜ ਪਾਏ ਗਏ ਤੇ ਉਹਨਾਂ ਦੀ ਦੁਬਾਰੇ ਅੱਖਾਂ ਦੀ ਜਾਂਚ ਕੀਤੀ ਗਈ ਔਰ ਜਾਂਚ ਤੋਂ ਇਹ ਪਤਾ ਲੱਗਿਆ ਵੀ ਜਿੰਨੇ ਵੀ ਮਰੀਜ਼ਾਂ ਦੇ ਲੈਂਜ ਪਾਏ ਗਏ, ਉਹ ਸਾਰੇ ਕਾਮਯਾਬ ਹੋਏ ਨੇ। ਮਰੀਜ਼ਾਂ ਦੁਆਰਾ ਇਹੋ ਜਿਹੇ ਉਪਰਾਲੇ ਕਰਨ ਵਾਸਤੇ ਸੁਸਾਇਟੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ। ਇਸ ਸਮੇਂ ਸੁਸਾਇਟੀ ਦੇ ਸਾਰੇ ਮੈਂਬਰ, ਪਿੰਡ ਦੇ ਪਤਵੰਤ ਸੱਜਣ ਮੌਜੂਦ ਸਨ। ਸੁਸਾਇਟੀ ਦੇ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਇਹ ਉਪਰਾਲੇ ਪਹਿਲਾਂ ਤੋਂ ਵੀ ਕੀਤੇ ਜਾ ਰਹੇ ਨੇ ਅਤੇ ਹੋਰ ਕੰਮਾਂ ਵਿੱਚ ਵੀ ਉਹ ਵੱਧ ਚੜ੍ਹ ਕੇ ਜਿਹੜੇ ਲੋਕ ਭਲਾਈ ਦੇ ਕੰਮ ਨੇ, ਉਹਨਾਂ ਵਿੱਚ ਯੋਗਦਾਨ ਪਾ ਰਹੇ ਨੇ ਅਤੇ ਉਹਨਾਂ ਦੁਆਰਾ ਇਹ ਅੱਖਾਂ ਦਾ ਤੀਸਰਾ ਵਿਸ਼ਾਲ ਕੈਂਪ ਲਗਾਇਆ ਗਿਆ ਸੀ ਅਤੇ ਉਹ ਚੰਗੀ ਤਰ੍ਹਾਂ ਕਾਮਯਾਬ ਹੋਇਆ ਲੋਕਾਂ ਦੇ ਸਹਿਯੋਗ ਨਾਲ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਕੈਂਪ ਸੀ, ਇਹਦੇ ਵਿੱਚ NRI ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਚਮਕੌਰ ਸਿੰਘ ਬਾਇਆ, ਜਿਹੜਾ ਵਿਦੇਸ਼ੀ ਧਰਤੀ 'ਤੇ ਬੈਠਾ ਹੈ, ਉਹਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ, ਜੋ ਬਾਹਰ ਰਹਿੰਦੇ ਹੋਏ ਵੀ ਬਹੁਤ ਵੱਡਾ ਯੋਗਦਾਨ ਸੁਸਾਇਟੀ ਰਾਹੀਂ ਦਿੰਦਾ ਰਹੇ। ਬਾਕੀ ਜਿਹੜੇ ਹੋਰ NRI ਭਰਾ ਸੁਸਾਇਟੀ ਨਾਲ ਬਾਹਰੋਂ ਜੁੜੇ, ਯੋਗਦਾਨ ਦਿੱਤਾ ਉਹਨਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ।
ਆਪਣੇ ਸੇਖੇ ਦੀ ਸੰਗਤ ਨੇ, ਨੌਜਵਾਨਾਂ ਨੇ, ਲਵੇ ਲਾਉਣੇ ਦੀ ਹੋਰ ਸੰਗਤ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਤਲਬ ਕੈਂਪ ਲਵਾਇਆ ਸੀ 28 ਤਰੀਕ ਨੂੰ ਤੇ ਅੱਜ ਮਤਲਬ ਉਹਨਾਂ ਨੇ ਵਧੀਆ ਉਪਰਾਲਾ ਕਰਿਆ ਤੇ ਹੁਣ ਅੱਜ ਮਤਲਬ ਚੈੱਕਅਪ ਹੋਊ, ਡਾਕਟਰ ਆ ਰਹੇ ਨੇ, ਵਧੀਆ ਉਹਨਾਂ ਦਾ ਧੰਨਵਾਦ ਹੈ ਜਿਹਨੇ ਉਪਰਾਲਾ ਕਰਿਆ।
ਕਿਹੜਾ ਪਿੰਡ ਹੈ ਬਾਬਾ ਜੀ ਆਪਣਾ?
ਮੇਰਾ ਜੀ ਸਹੌਰ ਜੀ।
ਠੀਕ ਜੀ। ਤੇ ਠੀਕ ਹੈ ਜੀ, ਠੀਕ ਹੈ। ਲੈਂਜ ਪਵਾਇਆ ਤੀ ਉਦੋਂ ਜੀ?
ਲੈਂਜ ਪਵਾਇਆ ਜੀ।
ਠੀਕ। ਕਿਵੇਂ ਹੁਣ ਠੀਕ ਠਾਕ ਹੋ?
ਮੈਂ ਕਿਹਾ ਜੀ ਮੌਜ ਨਾਲ।
ਕੋਈ
ਬਹੁਤ ਨਿਗਾਹ, ਕੋਈ ਦਿੱਕਤ ਤਕਲੀਫ ਨਹੀਂ।
ਠੀਕ ਹੈ, ਕੋਈ ਸਮੱਸਿਆ?
ਨਾ ਨਾ, ਕੋਈ
ਨਹੀਂ। ਹਾਂਜੀ ਹਾਂਜੀ ਬਾਪੂ ਜੀ, ਤੁਹਾਨੂੰ ਕੋਈ ਸਮੱਸਿਆ? ਤੁਸੀਂ ਪੂਰੇ ਪਵਾਇਆ ਦੀ ਲੈਂਜ ਜੀ?
ਹਾਂਜੀ ਹਾਂ, ਮੈਂ ਵੀ ਸਿੱਖ ਹੀ ਪਵਾਇਆ ਸੀ ਜੀ।
ਠੀਕ ਹੈ।
ਸੁਸਾਇਟੀ ਵੱਲੋਂ।
ਹਾਂਜੀ ਹਾਂ।
ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਜੀ।
ਹਾਂ, ਇਹ ਉਪਰਾਲਾ ਕਿਵੇਂ ਵਧੀਆ ਲੱਗਿਆ ਮੁੰਡਿਆਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵੱਡਾ ਤਕੜਾ ਪੁੰਨ ਹੈ ਜੀ ਇਹ, ਸਾਰਿਆਂ ਨਾਲੋਂ ਜ਼ਿਆਦਾ ਪੁੰਨ ਹੈ।
ਠੀਕ ਹੈ, ਠੀਕ।
ਕਿਸੇ ਨੂੰ ਤਾਂ ਨਿਗਾਹ ਦੇ ਨਹੀਂ।
ਬਾਪੂ ਜੀ, ਅੱਜ ਫਿਰ ਇੱਥੇ ਕਿਵੇਂ ਆਉਣਾ ਬਣਿਆ?
ਸਾਨੂੰ ਜੀ ਦੁਬਾਰਾ ਸੁਸਾਇਟੀ ਨੇ ਬੁਲਾਇਆ ਗਾ, ਦੁਬਾਰਾ ਨਿਗਾਹ ਫਿਰ ਚੈੱਕ ਕਰਾਉਣੀ ਆ ਇੱਕ ਵਾਰ।
ਠੀਕ ਆ ਜੀ।
ਹਾਂਜੀ ਹਾਂ।
ਠੀਕ।